ਇੱਕ ਟਰੱਕ ਤੇ ਗੱਡੀ ਦੇ ਵਿਚਕਾਰ ਜ਼ੋਰਦਾਰ ਟੱਕਰ ਹੋਈ। ਹਾਦਸੇ 'ਚ ਗੱਡੀ ਦੇ ਪਰਖੱਚੇ ਉੱਡ ਗਏ ਔਰ ਘਟਨਾ ਦੇ ਦੌਰਾਨ ਤਿੰਨ ਲੋਕਾਂ ਦੀ ਮੌਤ ਦੀ ਖਬਰ ਵੀ ਸਾਹਮਣੇ ਆਈ ਹੈ। ਤਸਵੀਰਾਂ ਆਪਣੇ ਆਪ ਦੇ ਵਿੱਚ ਹੈਰਾਨ ਕਰ ਦੇਣ ਵਾਲੀਆਂ ਹਨ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ ਔਰ ਇਸ ਗੱਡੀ 'ਚ ਸਵਾਰ ਚਾਰ ਲੋਕ ਇਸ ਹਾਦਸੇ ਦਾ ਸ਼ਿਕਾਰ ਹੋਏ, ਜਿਨ੍ਹਾਂ 'ਚੋਂ ਤਿੰਨ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਮ੍ਰਿਤਕਾਂ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਿਲ ਹੈ ਔਰ ਇੱਕ ਵਿਅਕਤੀ ਦੀ ਹਾਲਤ ਫਿਲਹਾਲ ਗੰਭੀਰ ਜ਼ਖਮੀ ਦੱਸੀ ਜਾ ਰਹੀ ਹੈ, ਜਿਸ ਦਾ ਫਿਲਹਾਲ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਕਾਰ ਸਵਾਰ ਰਾਮਪੁਰਾ ਫੂਲ ਨੂੰ ਜਾ ਰਹੇ ਸੀ ਅਤੇ ਰਾਹ ਦੇ ਵਿੱਚ ਹੀ ਇਹ ਭਿਆਨਕ ਹਾਦਸਾ ਵਾਪਰਿਆ। ਗੱਡੀ ਦੀ ਟਰੱਕ ਦੇ ਨਾਲ ਜ਼ੋਰਦਾਰ ਟੱਕਰ ਹੋਈ, ਜਿਸ ਦੌਰਾਨ ਗੱਡੀ ਦੇ ਵੀ ਪਰਖੱਚੇ ਉੱਡ ਗਏ ਔਰ ਤਸਵੀਰਾਂ ਆਪਣੇ ਆਪ ਦੇ ਵਿੱਚ ਹੈਰਾਨ ਕਰ ਦੇਣ ਵਾਲੀਆਂ ਹਨ। ਜਿਵੇਂ ਹਾਦਸਾ ਵਾਪਰਿਆ ਤਾਂ ਮੌਕੇ ਤੇ ਹੀ ਹਫੜਾ ਦਫੜੀ ਮਚ ਗਈ। ਸਥਾਨਕ ਲੋਕਾਂ ਦੇ ਵੱਲੋਂ ਜ਼ਖਮੀਆਂ ਨੂੰ ਹਸਪਤਾਲ ਵਿਖੇ ਪਹੁੰਚਾਇਆ ਗਿਆ, ਪਰ ਇਸ ਦਰਦਨਾਕ ਹਾਦਸੇ 'ਚ ਤਿੰਨ ਲੋਕਾਂ ਦੀ ਮੌਤ ਹੋ ਗਈ। ਦੱਸ ਦਈਏ ਕਿ ਬਠਿੰਡਾ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਟਰੱਕ ਤੇ ਗੱਡੀ ਦੇ ਵਿਚਕਾਰ ਜ਼ੋਰਦਾਰ ਟੱਕਰ ਹੋਈ, ਜਿਸ ਦੌਰਾਨ ਕਾਰ ਸਵਾਰਾਂ ਦੇ ਵਿੱਚੋਂ ਤਿੰਨ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਇੱਕ ਦੀ ਹਾਲਤ ਗੰਭੀਰ ਜ਼ਖਮੀ ਦੱਸੀ ਜਾ ਰਹੀ ਹੈ। ਮ੍ਰਿਤਕਾਂ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਲ ਹੈ ਔਰ ਜਿਵੇਂ ਹੀ ਹਾਦਸਾ ਹੋਇਆ ਤਾਂ ਮੌਕੇ ਤੇ ਹਫੜਾ ਦਫੜੀ ਮਚ ਗਈ। ਹਾਲਾਂਕਿ ਸੜਕ ਤੋਂ ਲੰਘ ਰਹੇ ਹੋਰ ਵਾਹਨ ਵੀ ਉੱਥੇ ਰੁਕ ਗਏ ਔਰ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ। ਪਰ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਹੈਰਾਨ ਕਰ ਦੇਣ ਵਾਲੀਆਂ ਹਨ ਕਿ ਕਿਵੇਂ ਇਹ ਟੱਕਰ ਹੋਈ ਔਰ ਇਸ ਹਾਦਸੇ 'ਚ ਗੱਡੀ ਦੇ ਵੀ ਪਰਖੱਚੇ ਉੱਡ ਗਏ।
ਸਰ, ਸਾਡੇ ਕੋਲੇ ਸਹਾਰਾ ਜਨ ਸੇਵਾ ਤੇ 108 ਐਂਬੂਲੈਂਸ ਦੁਆਰਾ ਤਿੰਨ ਡੈੱਡ ਬੋਡੀਜ਼ ਲਿਆਂਦੀਆਂ ਗਈਆਂ ਨੇ। ਉਹਨਾਂ ਦੇ ਦੱਸਣ ਮੁਤਾਬਕ ਲਹਿਰੇ ਬੇਗੇ ਟੋਲ ਪਲਾਜ਼ੇ ਕੋਲ ਐਕਸੀਡੈਂਟ ਹੋਇਆ ਜੀ ਇਹਨਾਂ ਦਾ। ਇਹਨਾਂ ਵਿੱਚੋਂ ਦੋ ਮੇਲ ਨੇ ਤੇ ਇੱਕ ਫੀਮੇਲ ਨੇ, ਤੇ ਉਹਨਾਂ ਦੇ ਦੱਸਣ ਮੁਤਾਬਕ ਤੇ ਅਸੀਂ ਜਦੋਂ ਆ ਕੇ ਦੇਖਿਆ, ਉਹਨਾਂ ਦੀ ਮੌਤ ਹੋ ਚੁੱਕੀ ਸੀ।
ਅੱਛਾ, ਕਿੰਨੀ ਕੁ ਉਮਰ ਲੱਗ ਰਹੀ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਜੀ, ਨਾਮ ਤਾਂ ਹਜੇ ਸਾਨੂੰ ਉਹਨਾਂ ਦੇ ਨਹੀਂ ਕਲੀਅਰ ਹੋਏ, ਆਇਡੈਂਟੀਟੀ ਹਜੇ ਨਹੀਂ ਪਤਾ ਲੱਗੀ, ਪਰ ਇਹਨਾਂ ਦੇਖਣ ਤੋਂ ਇਹਨਾਂ ਦੀ ਉਮਰ 20-25 ਸਾਲਾਂ ਦੀ ਹੀ ਲੱਗ ਰਹੀ ਹੈ ਜੀ ਤਿੰਨਾਂ ਦੀ। ਹਾਂਜੀ, ਤਿੰਨਾਂ ਦੀ ਜੀ।
ਅੱਛਾ ਸਰ, ਹਾਲਾਤ ਕਿਸ ਤਰ੍ਹਾਂ ਦੇ ਸੀ ਜਦੋਂ ਆਏ, ਕਿਸ ਤਰ੍ਹਾਂ ਦੀ ਸੱਟਾਂ?
ਹਾਲਾਤ ਤਾਂ ਜੀ ਇੱਕ ਦੋ ਜਾਣਿਆਂ ਦੇ ਸਿਰ ਦੀਆਂ ਸੱਟਾਂ ਲੱਗ ਰਹੀਆਂ ਨੇ। ਬਾਕੀ ਪੋਸਟਮਾਰਟਮ ਤੋਂ ਵੀ ਆਪਾਂ ਕਲੀਅਰ ਕਰ ਪਾਵਾਂਗੇ ਕਿ ਮੌਤ ਦਾ ਕਾਰਨ ਕੀ ਰਿਹਾ। ਬਾਕੀ ਇਹਨਾਂ ਦੇ ਸਿਰ ਦੀਆਂ ਸੱਟਾਂ ਸੀਗੀਆਂ ਜੀ ਜਦੋਂ ਸਾਡੇ ਕੋਲ ਲਿਆਂਦਾ ਗਿਆ।
ਦੱਸਿਆ ਕੋਈ ਡਾਕੂਮੈਂਟਸ, ਕੋਈ ਪਤਾ ਲੱਗਿਆ ਐਡਰੈਸ ਕਿੱਥੋਂ ਦੇ ਹੈ?
ਸਰ, ਇੱਕ ਦਾ ਸਾਨੂੰ ਕੋਈ ਪ੍ਰੂਫ ਮਿਲਿਆ ਹੈ, ਉਹਦੇ ਮੁਤਾਬਕ ਮੰਡੀ ਕਲਾਂ ਰਾਮਪੁਰਾ ਫੂਲ ਦੇ ਨੇੜੇ ਦੇ ਰਹਿਣ ਵਾਲੇ ਨੇ।
ਟੋਟਲ ਕਿੰਨੇ ਦੱਸੇ ਜਾ ਰਹੇ, ਤੁਹਾਨੂੰ ਪਤਾ ਹੈ ਸਰ ਇਸ ਵਾਰ?
ਸਰ, ਸਾਡੇ ਕੋਲੇ ਜੀ ਤਿੰਨ ਲਿਆਂਦੇ ਗਏ ਨੇ, ਦੋ ਮੇਲ ਤੇ ਇੱਕ ਫੀਮੇਲ।
ਠੀਕ ਹੈ ਸਰ, thank you.
Ambulance ਤੇ EMT ਆ ਜੀ ਭੁੱਚੋ ਮੰਡੀ। ਸਾਨੂੰ ਕੋਲ ਪਈ ਸੀ ਇੱਕ ਰੋਡ ਐਕਸੀਡੈਂਟ ਦੀ ਟੋਲ ਪਲਾਜ਼ਾ ਦੇ ਕੋਲ। ਅਸੀਂ ਉੱਥੇ ਗਏ ਆ, ਉਦੋਂ ਤੀਕਰ ਚਾਰ ਬੰਦਿਆਂ ਨੂੰ ਲੈ ਕੇ ਜਾ ਚੁੱਕੇ ਹਾਂ ਦੂਜੀ ਐਂਬੂਲੈਂਸਾਂ। ਸਾਨੂੰ ਇੱਕ ਪੇਸ਼ੈਂਟ ਮਿਲਿਆ ਜੋ ਕਿ ਇੱਥੇ ਉਹ ਸਿਵਲ ਹਸਪਤਾਲ ਡੈੱਡ ਨਿਕਲਿਆ।
ਹੋਇਆ ਕੀ ਸੀ?
ਹੋਇਆ ਨਾ, ਜਿਵੇਂ ਲੋਕਾਂ ਨੇ ਦੱਸਿਆ, ਅਸੀਂ ਤਾਂ ਲੇਟ ਪਹੁੰਚੇ ਸੀ, ਕਿ ਦੂਜੇ ਪਾਸੋਂ ਇਹਨਾਂ ਦੀ ਗੱਡੀ ਡਿਵਾਈਡਰ ਪਾਰ ਕਰਕੇ ਆ ਕੇ ਟਰੱਕ 'ਚ ਵੱਜੀ ਹੈ ਜੀ।
ਕਾਰਨ ਕੀ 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 ਹੋਇਆ, ਕੀ ਮੈਂ ਹਾਦਸਾ ਹੈ ਦੱਸਿਆ ਕਿਸੇ?
ਨਹੀਂ, ਆਹੀ ਦੱਸਿਆ ਕਿ ਦੂਜੇ ਪਾਸੇ ਸੀ ਇਹਨਾਂ ਦੀ ਗੱਡੀ ਨਾ ਰੋਡ ਦੇ।
ਕਿਹੜੀ ਕਿਹੜੀ ਗੱਡੀ ਕਿਹੜੀ ਸੀ?
ਇਹਨਾਂ ਦੀ ਪਤਾ ਨਹੀਂ ਸਰ, ਗੱਡੀ ਤਾਂ ਖਤਮ ਹੋਈ ਪਈ ਸੀ ਬਿਲਕੁਲ।
ਸਵਾਰ ਕਿੰਨੇ ਸੀਗੇ ਗੱਡੀ?
ਸ਼ਾਇਦ ਪੰਜ ਜਣੇ ਸੀ ਗੱਡੀ 'ਚ।
ਪੰਜਾਂ ਚੋਂ?
ਪੰਜਾਂ ਤੋਂ ਸਾਡੇ ਤੋਂ ਪਹਿਲੇ ਚਾਰ ਸ਼ਿਫਟ ਹੋ ਗਏ ਸੀ, ਪੰਜਵਾਂ ਅਸੀਂ ਲੈ ਕੇ ਆਏ ਹਾਂ ਜੀ।
ਪੰਜੋ ਜੈਂਟਸ ਨੇ?
ਸ਼ਾਇਦ ਕੁੜੀ ਵੀ ਸੀ ਨਾਲ।
ਡੈਥ
ਦੱਸਿਆ ਗਿਆ ਡੈਥ ਤਿੰਨ ਦੀ ਤਾਂ ਇੱਥੇ ਹੈਗੀ ਹੈ ਸਿਵਲ ਹਸਪੀਟਲ ਬਠਿੰਡਾ 'ਚ, ਬਾਕੀ ਦੋ ਦਾ ਪਤਾ ਨਹੀਂ ਜੀ ਗੱਡੀਆਂ ਕਿੱਥੇ ਲੈ ਕੇ ਗਈਆਂ।
ਪਰਿਵਾਰ ਆ ਗਏ ਮੌਕੇ ਤੇ?
ਨਹੀਂ, ਹਾਲੇ ਕੋਈ ਨਹੀਂ ਆਇਆ।
ਕਿੱਥੋਂ ਦੇ ਰਹਿਣ ਵਾਲੇ, ਕੁਝ ਪਤਾ ਹੈ?
ਰਾਮਪੁਰਾ ਫੂਲ ਦੇ ਆ ਸ਼ਾਇਦ।
ਠੀਕ।
ਹਾਂਜੀ।
ਹਾਂਜੀ ਸਰ।
ਡਿਪਟੀ ਸਾਹਿਬ, ਜਿਹੜਾ road ਐਕਸੀਡੈਂਟ ਹੋਇਆ ਹੈਗਾ ਵੀ ਕੀ ਕਾਰਨ ਰਹੇ ਹੈ, ਕਿੰਨੀਆਂ ਮੌਤਾਂ ਨੇ?
ਸਾਨੂੰ ਥਾਣਾ ਕੈਂਟ ਵਿਖੇ ਇੱਕ ਇਤਲਾਹ ਮਿਲੀ ਸੀਗੀ ਕਿ ਇੱਕ ਸਵਿਫਟ ਕਾਰ ਦਾ ਤੇ ਇੱਕ ਟਰੱਕ ਹੈਗਾ ਵੱਡਾ ਘੋੜਾ, ਜਿਹਦਾ ਆਪਸ ਐਕਸੀਡੈਂਟ ਹੋਇਆ ਹੈਗਾ, ਤੇ ਜਿਸ ਤੇ ਮੌਕੇ ਤੇ ਥਾਣਾ ਥਰਮਾ ਕੈਂਟ ਦੀ ਟੀਮ ਮੌਕੇ ਤੇ ਪਹੁੰਚੀ ਸੀਗੀ। ਤਾਂ ਮੌਕੇ ਤੇ ਜੋ ਜਾ ਕੇ ਸਾਨੂੰ ਆਸ-ਪਾਸ ਪੁੱਛਗਿੱਛ ਤੋਂ ਜਾਂ ਪ੍ਰੀਲਿਮਿਨਰੀ ਇਹ ਚੀਜ਼ ਸਾਹਮਣੇ ਆਈ ਹੈ ਵੀ ਇੱਕ ਕੋਈ ਸਵਿਫਟ ਕਾਰ ਸੀ, ਉਹਦਾ ਟਾਇਰ ਫਟਣ ਕਰਕੇ ਕੋਈ ਟਰੱਕ ਨਾਲ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਚਾਰ ਸੀਗੇ, ਤਿੰਨ ਲੜਕੇ ਸੀਗੇ ਜਿਨ੍ਹਾਂ ਦਾ ਨਾਮ ਮਨਪ੍ਰੀਤ ਸਿੰਘ, ਜੋਬਨ ਤੇ ਹਰਮਨ, ਇਹ ਵਾਸੀ ਮੰਡੀ ਕਲਾਂ ਦੇ ਨੇ, ਤੇ ਇੱਕ ਲੜਕੀ ਸੀ ਰਮਨਪ੍ਰੀਤ ਕੌਰ, ਵਾਸੀ ਮਹਿਤਾ, ਜ਼ਿਲ੍ਹਾ ਬਰਨਾਲਾ ਸੀ। ਇਹਦੇ ਐਕਸੀਡੈਂਟ ਹੋਣ ਕਰਕੇ ਜਿਹੜੇ ਚਾਰੇ ਜਾਣਿਆਂ ਦੀ ਮੌਤ ਹੋ ਗਈ ਹੈ ਜੀ। ਤੇ ਬਾਕੀ ਹੁਣ ਅਸੀਂ ਇਹਦੀ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂ, ਫਿਰ ਪੜਤਾਲ ਕਰਨ ਉਪਰੰਤ ਜੈਸੀ ਸੂਰਤ ਅਸੀਂ ਵੈਸੀ ਕਾਰਵਾਈ ਅਮਲ ਵਿੱਚ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ, ਕਿੱਥੋਂ ਆਏ ਸੀ?
ਦੇਖੋ, ਇਹ ਅਸੀਂ ਹੁਣ ਕਲੀਅਰ ਕਰ ਰਹੇ ਹਾਂ, ਜੋ ਸਾਨੂੰ ਪ੍ਰੀਲਿਮਿਨਰੀ ਵੈਸੇ ਪਤਾ ਲੱਗਿਆ ਹੈਗਾ ਵੀ ਇਹ ਜੋ ਕੋਈ ਸਟੂਡੈਂਟ ਹੀ ਦੱਸ ਰਹੇ ਨੇ ਸਾਰੇ ਹੈਗੇ ਆ। ਬਾਕੀ ਇਹ ਕਿੱਥੋਂ ਆਏ ਸੀ, ਕਿੱਧਰ ਨੂੰ ਜਾ ਰਹੇ ਸੀ, ਜੋ ਵੀ ਇੱਕ ਵਾਰ ਅਸੀਂ ਇਹਦੇ ਪੇਰੈਂਟਸ ਨਾਲ ਤਾਲਮੇਲ ਕਰਕੇ।
ਉਮਰ ਕਿੰਨੀ ਕੁ ਹੈ ਡਿਪਟੀ ਸਾਹਿਬ?
ਕਾਰ ਆਹਮੋ ਸਾਹਮਣੇ ਟੱਕਰ ਹੋਈ ਹੈ, ਕਾਰ ਕਿਹੜੇ ਇੱਕੋ ਸਾਈਡ ਤੇ ਚੱਲ ਰਹੀ ਸੀ ਟਰੱਕ ਤੇ ਕਾਰ?
ਹਾਂ, ਨਹੀਂ, ਇਹ ਨਾ ਹੈਡ ਔਨ ਕੋਲੀਜਨ ਹੋਇਆ ਜੀ, ਤੇ ਜੋ ਪ੍ਰੀਲਿਮਿਨਰੀ ਆਇਆ ਸੀ ਵੀ ਕਾਰ ਦਾ ਟਾਇਰ ਫਟ ਗਿਆ ਸੀਗਾ, ਉਹ ਇਹ ਅਸੀਂ ਹੁਣ ਜਾਂਚ ਦਾ ਵਿਸ਼ਾ ਹੈਗਾ ਜੀ ਕਿ ਇਹ ਆਪੋਜ਼ਿਟ ਸਾਈਡ ਸੀਗੇ ਜਾਂ ਕੀ ਰੋਂਗ ਸਾਈਡ ਸੀਗੇ, ਕਿਸ ਵਜ੍ਹਾ ਕਰਕੇ ਹੋਇਆ, ਇਹ ਅਸੀਂ ਕਲੀਅਰ ਕਰ ਲਾਂਗੇ।
ਉਮਰ ਕਿੰਨੀ ਕੁ ਹੈਗੀ ਸੀ?
ਜੋ ਪ੍ਰੀਲਿਮਿਨਰੀ ਉੱਥੋਂ ਪਤਾ ਲੱਗਿਆ ਜੀ, ਸਟੂਡੈਂਟ ਹੀ ਦੱਸ ਰਹੇ ਨੇ ਜੀ ਸਾਰੇ, ਤੇ ਆਪਾਂ ਇਹ ਕਹਿ ਸਕਦੇ ਹਾਂ ਕਿ 20 21 ਸਾਲ ਦੇ ਆਸ-ਪਾਸ ਦੇ ਹੋਣਗੇ, ਬਟ ਅਸੀਂ ਮਾਪਿਆਂ ਨਾਲ, ਉਹਨਾਂ ਦੇ ਪੇਰੈਂਟਸ ਨਾਲ ਤਾਲਮੇਲ ਕਰਕੇ ਸਾਰਾ ਕਲੀਅਰ ਕਰਾਂਗੇ।
ਆਪਸ 'ਚ ਇਹ ਕਿਵੇਂ, ਕਿਸ ਤਰੀਕੇ ਨਾਲ ਰਿਲੇਸ਼ਨ ਸੀ?
ਇਹ ਇਸੇ ਪੜਤਾਲ ਕਰਦੇ ਆ ਜੀ, ਕਿਉਂਕਿ ਪੇਰੈਂਟਸ ਤੋਂ ਪਤਾ ਲੱਗੂ। ਹੋ ਸਕਦਾ ਹੈ ਕਿ ਜਿੱਦਾਂ ਕਿ ਇੱਕ ਛੋਟੀ ਉਮਰ ਦੇ ਸੀ, ਕੋਈ ਹੋ ਸਕਦਾ ਇਕੱਠੇ ਪੜ੍ਹਦੇ ਹੋਣ, ਕੁਝ ਕਾਲਜ ਸਟੂਡੈਂਟ ਹੋਣ, ਬਾਕੀ ਇਹ ਕਲੀਅਰ ਕਰ ਲਾਂਗੇ।
ਤਿੰਨੋਂ ਮੁੰਡੇ ਇੱਕੋ ਹੀ ਪਿੰਡ ਦੇ ਆ?
ਐਗਜ਼ੈਕਟ ਲੋਕੇਸ਼ਨ ਕੀ ਹੈ?
ਇੱਕੋ ਹੀ ਪਿੰਡ?
ਹਾਂਜੀ, ਤਿੰਨ ਜਿਹੜੇ ਮੁੰਡੇ ਨੇ ਉਹ ਪਿੰਡ ਮੰਡੀ ਕਲਾਂ ਦੇ ਨੇ ਜੀ, ਤੇ ਜਿਹੜੀ ਇੱਕ ਲੜਕੀ ਹੈਗੀ ਆ ਉਹ ਪਿੰਡ ਮਹਿਤਾ, ਜ਼ਿਲ੍ਹਾ ਬਰਨਾਲਾ ਦੇ।
ਐਗਜ਼ੈਕਟ ਲੋਕੇਸ਼ਨ ਕੀ ਹੈ, ਕਿਹੜੀ ਹੈ?
ਇਹ ਥਾਣਾ ਕੈਂਟ ਦਾ ਏਰੀਆ ਜੀ, ਜਦੋਂ ਪੁੱਚੋ ਮੇਨ ਰੋਡ ਉੱਥੇ ਹੋਇਆ ਜੀ।
ਸਰ, ਜਦੋਂ ਉਹਨਾਂ ਨੂੰ ਲੈ ਗਿਆ ਸੀਗਾ, ਏਮਸ 'ਚ ਦਾਖਲ ਕਰਵਾਇਆ ਗਿਆ ਸੀ ਜਦੋਂ ਪਹਿਲਾਂ ਉਹ ਮੌਤ ਹੋ ਗਈ?
ਨਹੀਂ, ਦੇਖੋ, ਜੋ ਪਹਿਲੇ ਇੱਕ ਆਦੇਸ਼ ਵੀ ਲੈ ਕੇ ਗਏ ਆ, ਹੁਣ ਸਿਵਲ ਹਸਪੀਟਲ 'ਚ ਵੀ ਲੈ ਕੇ ਗਏ ਨੇ। ਇੱਥੇ ਜੋ ਸਿਵਲ ਹਸਪੀਟਲ 'ਚ ਆਏ ਸੀਗੇ ਤੇ ਇੱਥੇ ਡਾਕਟਰ ਸਾਹਿਬ ਨੇ ਮਤਲਬ ਬਰੋਡ ਡੈਡ ਡਿਕਲੇਅਰ ਕਰਤਾ ਸੀ, ਤੇ ਇੱਕ ਜਾਣੇ ਨੂੰ ਏਮਸ ਅਤੇ ਆਦੇਸ਼ ਹਸਪੀਟਲ ਉੱਥੇ ਵੀ ਲੈ ਗਏ ਨੇ, ਉਹ ਵੀ ਉਹਨਾਂ ਦੀ ਵੀ ਮੌਤ।